ਮਾੜੀਆਂ ਆਦਤਾਂ ਪਈਆਂ ਆ, ਕੋਈ ਚੇਂਜ ਕਰਨੀਆਂ ਆ, ਕੋਈ ਲਾਈਫ ਦੇ ਵਿੱਚ ਕੁਛ ਅਚੀਵ ਕਰਨਾ ਆ, ਵਧੀਆ ਚੀਜ਼ਾਂ, this is the book for you ਜੀ। ਵੈਸੇ ਤਾਂ ਕੰਮ ਤੇ ਕਿਸੇ ਨੂੰ ਨਾਲ ਲੈ ਕੇ ਜਾਣਾ ਅਲਾਉਡ ਨਹੀਂ ਹੈਗਾ, ਤੇ ਫੇਰ ਭਾਬੀ ਤੁਹਾਡੀ ਛੱਡ ਗਈ ਸੀ। ਐਡਾ ਵੱਡਾ ਟਰਾਲਾ ਆ ਦੇਖੋ, ਕਲਾਸ ਪੰਜ ਵਾਲਾ ਆ, ਡੈਡੀ ਅੰਦਰ ਨੂੰ ਖਿੱਚਿਆ।
ਹੈਵੀ।
ਹੈਵੀ। ਡੈਡੀ ਨੇ ਬਣਾ ਲਿਆ ਫਿਲੀਪੀਨੋ ਯਾਰ।
ਵਾਲਾ ਪ੍ਰੋਬਲਮ।
ਹਾਂ, ਜੇ ਬਾਪੂ Gym ਲਾ ਸਕਦਾ ਤਾਂ ਤੁਹਾਨੂੰ ਕੀ ਹੋਇਆ?
ਹਾਂ, ਖਾਇਆ ਪੀਆ ਕਰੋ, ਸਿਹਤ ਦਾ ਖਿਆਲ ਰੱਖੋ ਔਰ ਐਕਸਰਸਾਈਜ਼ ਵੀ ਕਰਿਆ ਕਰੋ। ਜ਼ਿੰਦਗੀ ਜਿੰਦਾਬਾਦ।
ਲੋ ਜੀ, ਆਪਣਾ ਬੈਗ ਹੋ ਗਿਆ ਪੈਕ। ਬਾਪੂ ਦਾ ਆਮਲੇਟ, ਚਾਰ ਐਗ ਵਾਈਟ, ਬਾਕੀ ਸਬਜ਼ੀਆਂ ਤੇ ਐਵਾਕਾਡੋ ਵਿੱਚ, ਤੇ ਆਹ ਹੈਗੀ ਆ ਟੀ। ਇਹ ਨਾ ਚਾਈਨੀਜ਼ ਟੀ ਆ, ਪਤਾ ਨਹੀਂ ਨਾਮ ਇਹਦਾ ਆਇਆ, ਪਤਾ ਨਹੀਂ ਹੁਣ, ਪਰ ਸਵਾਦ ਬੜੀ ਹੈ। ਇੱਕ ਚੀਨੇ ਦੀ ਸ਼ੌਪ ਤੇ ਮੈਂ ਗਿਆ ਸੀ, ਉੱਥੋਂ ਲੈ ਕੇ ਆਇਆ ਸੀ। ਤਾਂ ਛੇ ਵੱਜ ਕੇ ਦਸ ਮਿੰਟ ਹੋ ਗਏ ਆ। ਓਹੋ, ਚਾਬੀ ਲੈ ਕੇ ਨਹੀਂ ਆਇਆ ਗੱਡੀ ਦੀ। ਕੰਮ ਤੇ ਗਏ ਆ ਪਹੁੰਚ। ਆਹ ਹੈਗੇ ਆ ਸੀਮੈਂਟ ਦੇ ਬਲੋਕ। ਇਹਨਾਂ ਦੇ ਵਿੱਚੋਂ ਇਹਨਾਂ ਨੂੰ ਉਲਟਾ ਕੇ ਇਹਨਾਂ ਦੇ ਵਿੱਚੋਂ ਸੀਮੈਂਟ ਕੱਢ ਲੈਣਾ। ਜਿਹੜਾ ਕੱਲ੍ਹ ਬਚਿਆ ਕੁਚਿਆ ਸੀਮੈਂਟ ਕਸਟਮਰ ਨੇ ਕੋਈ ਵੱਧ ਆਰਡਰ ਕਰਤਾ, ਉਹ ਅਸੀਂ ਇਹਨਾਂ 'ਚ ਲਿਆ ਕੇ ਭਰ ਦਈਦਾ ਤੇ ਫਿਰ ਇੱਕ ਦਿਨ ਦੇ ਵਿੱਚ ਸੁੱਕ ਜਾਂਦੇ ਆ। ਇਹਨਾਂ ਨੂੰ ਫਿਰ ਉਲਟਾ ਕੇ ਜਿਹੜਾ ਸੀਮੈਂਟ ਹੁੰਦਾ ਉਹ ਵੇਚ ਦਿੰਦੇ ਆ ਅਤੇ ਇਹਨਾਂ ਨੂੰ ਖਾਲੀ ਕਰ ਦਿੰਦੇ ਆ। ਅਤੇ ਇਹਨੇ ਹੁਣ ਲੈ ਜਾਣਾ ਵਾਪਸ, ਉੱਥੇ ਲਿਆ ਕੇ ਰੱਖ ਦੇਣਾ ਇਹਨੇ ਇਸ ਲੋਡਰ ਨੇ। ਨਾਲ ਨਾਲ ਪੈ ਰਹੇ ਆ ਜੀ ਭੰਗੜੇ, ਜਿਹੜੇ ਕੱਲ੍ਹ ਦੇ ਲਾਏ ਆ, ਕਲਾਸ ਲਾਈ ਆ, ਤਾਂ ਉਹਦੀ ਹੁਣ ਪ੍ਰੈਕਟਿਸ ਨਾਲ ਨਾਲ ਮਾੜੀ ਮਾੜੀ ਕੰਮ 'ਤੇ ਕੀਤੀ ਜਾ ਰਹੀ ਆ। ਪਹਿਲਾ ਲੋਡ ਲੈ ਕੇ ਮੈਂ ਆਇਆ ਜੀ ਬਿਲਕੋ ਫੈਕਟਰੀ ਦੇ ਵਿੱਚ। ਇੱਥੇ ਆਪਣੇ ਪੰਜਾਬੀ ਕਾਫੀ ਕੰਮ ਕਰਦੇ ਆ। ਹੋਰ ਭਾਜੀ ਕੀ ਹਾਲ ਆ? ਆ ਬਾਈ, ਆ ਚੀਮਾ ਬਾਈ ਆ, ਚੀਮਾ ਬਾਈ ਦੇ ਗਾਣਾ ਜਿਹੜਾ ਆਉਂਦਾ ਤਾ ਨਾ, ਉਦਾਂ ਹੀ ਲੱਗਦਾ ਬਾਈ।
ਹੋਰ ਵਧੀਆ ਜੀ।
ਆ ਦੀਪਕ ਬਾਈ, ਆ ਜਾਓ ਭਾਜੀ, ਕੋਈ ਗੱਲਬਾਤ ਸੁਣਾਓ ਦੇ।
ਗੱਲਬਾਤ ਬਹੁਤ ਚਿਰ ਬਾਅਦ ਤੁਹਾਨੂੰ ਮਿਲੇ ਆ ਤੇ ਉੱਥੇ ਵੀ ਹੈਗੇ ਆ ਬਲੌਗ ਕਾਹਦੇ ਲੇਟ ਹੋ ਰਿਹਾ।
ਹਾਂਜੀ, ਦੇਖਦੇ ਬਲੌਗ ਦੇਖਦੇ ਹੁੰਦੇ ਆ, ਵਾ- ਪੱਕੇ ਫੋਲੋਵਰ ਆ ਭਾਜੀ।
ਹਾਂ, ਦੇਖਦੇ ਹੁੰਦੇ ਆ ਜੀ, ਜ਼ਰੂਰ ਦੇਖਦੇ ਹਾਂ। ਤੁਹਾਡੇ ਚਿਹਰੇ ਤੇ ਪੋਜ਼ਿਟਿਵਿਟੀ ਬਹੁਤ ਹੈ, ਦੇਖ ਕੇ ਚਾਅ ਚੜ ਜਾਂਦਾ ਸਾਨੂੰ।
Thank you, thank you. ਉਹ ਜੰਡੇ ਸਰਾਵਾਂ ਵਾਲੇ ਭਾਜੀ ਆ, ਗਗਨ ਭਾਜੀ,
ਇਹ ਪੀਟੀ ਪਾਸਰਾਵਾਂ ਵਾਲਾ ਸਾਡਾ ਗਗਨਵੀਰ ਤੰਬੜ, ਤੰਬੜ ਬ੍ਰਦਰ ਪਿੰਡਾਂ ਦੇ ਨੇ।
ਗਗਨਵੀਰ। ਹਾਂਜੀ ਹਾਂਜੀ ਹਾਂਜੀ। ਆਹ ਤਾਂ ਭਾਈ ਸਾਡੇ ਪਿੰਡਾਂ ਵਾਲੇ ਦੇ ਹੀ ਆ।
ਉਹ ਕੇਸ ਮੱਖਣ ਵਾਂਗੂ ਲੱਗਦਾ ਕਿ ਨਹੀਂ?
ਹਾਂਜੀ,
ਸਰਾਏ
ਸ- ਜੰਡੇ ਸਰਾਏ ਜਿਹੜਾ। ਹਾਂਜੀ ਹਾਂਜੀ, ਪੰਜ ਕੁ ਕਿਲੋਮੀਟਰ ਹੀ ਆ ਸਾਡਾ ਪਿੰਡ ਉੱਥੋਂ। ਹਾਂਜੀ ਹਾਂਜੀ। ਨਾ ਚਲੋ
ਬਸੀ ਪਠਾਣਾ, ਜਿੰਨੀਆਂ ਪੰਜਾਬੀ ਫਿਲਮਾਂ ਬਣਦੀਆਂ ਜਾਂ ਦਸ ਬਣਦੀਆਂ ਤਾਂ ਛੇ ਦੀ ਸ਼ੂਟਿੰਗ ਸਾਡੇ ਉੱਥੇ ਹੁੰਦੀ ਹੈ।
ਪਠਾਣਾ। ਉਹ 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 ਬਿੱਟਾ ਬਿੱਟਾ ਭਾਈ ਆ ਗਿਆ, ਕਹਿੰਦਾ ਚਲੋ ਚਲੋ ਚਲੋ, ਮਿਲਦੇ ਆ ਭਾਈ।
ਫਤਿਹਗੜ੍ਹ ਸਾਹਿਬ।
ਓਕੇ ਜੀ, ਓਕੇ। ਦੋ ਵੱਜ ਗਏ ਤੇ ਬ੍ਰੇਕ ਲੈ ਲਈ ਆ, ਖਾ ਪੀ ਕੇ ਹਟਿਆ। ਮੈਂ ਬੁੱਕ ਪੜ੍ਹਦਾ ਸੀਗਾ Atomic Habits. ਮੋਸਟਲੀ ਮੈਂ ਡਾਈਟ ਤੇ ਹੀ ਹੁੰਦਾ ਹੈ ਨਾ, ਪਰ ਆ ਲੇਟਲੀ ਡਾਈਟ ਹੋ ਨਹੀਂ ਰਹੀ ਸੀ, ਪਤਾ ਨਹੀਂ ਸ਼ਾਇਦ ਮਾਈਂਡ ਕਾਫੀ ਪਤਾ ਨਹੀਂ ਮਾਈਂਡ ਦਾ, I think van ਜਦੋਂ ਮੈਂ ਖੁਸ਼ ਹੁੰਦਾ ਨਾ, ਉਦੋਂ ਡਾਈਟ ਕਰਨੀ ਮੈਨੂੰ ਔਖੀ ਲੱਗਦੀ ਆ, ਮੇਰੇ ਭਾਰ ਵੱਧਦਾ ਫਿਰ। ਜਦੋਂ ਮੈਂ ਸੈਡ ਹੋ ਜਾਂਦਾ ਹੁੰਦਾ, ਉਦੋਂ ਭਾਰ ਘਟਦਾ ਹੁੰਦਾ ਡਿਪਰੈਸ਼ਨ 'ਚ। ਤੇ ਹੁਣ ਖੁਸ਼ ਖੁਸ਼ ਆ, ਲਾਈਫ ਵਧੀਆ, ਤਾਂ ਹੁਣ ਸਾਰਾ ਕੁਝ ਹੀ ਖਾਣ ਨੂੰ ਜੀ ਭੁੱਖ ਬੜੀ ਲੱਗਦੀ ਆ। ਪਰ ਐਨੀਵੇ ਚਲੋ ਨਾ, ਮੈਂ ਜਿਹੜੀ ਡਾਈਟ ਮੈਂ ਪਹਿਲਾਂ ਖਾਂਦਾ ਸੀ, ਟੂਨਾ ਵਗੈਰਾ, ਫਿਸ਼, ਇਹ ਤਾਂ ਗੋਰਿਆਂ ਵਾਲੀ ਖਾਂਦਾ ਸੀ ਨਾ, ਓਟਸ ਵਗੈਰਾ, ਮੈਂ ਉਹਦੇ ਤੋਂ ਮੈਂ ਕਿਹਾ ਯਾਰ ਮੇਰੇ ਤੋਂ ਨਹੀਂ ਖਾਦੇ ਖੁੱਦੇ ਜਾਂਦੇ, ਹੁਣ ਬਸ ਹੋ ਗਈ ਆ, ਆਪਣਾ ਦੇਸੀ ਖਾਣਾ ਹੀ ਐਂਡ ਆਫ ਦਾ ਡੇ ਵਧੀਆ ਲੱਗਦਾ ਹਨਾ। ਤੇ ਮੈਨੂੰ ਪੰਜ ਛੇ ਸਾਲ ਹੀ ਹੋ ਗਏ ਇਹੀ ਇੱਦਾਂ ਖਾਂਦੇ ਨੂੰ। ਮੈਂ ਤੇ ਡੀਪ ਸੀਕ ਇੱਕ ਐਪ, ਉਹਦੇ 'ਤੇ ਮੈਂ ਸਰਚ ਮਾਰੀ, ਉਹਦੇ 'ਤੇ ਜਿੱਦਾਂ ਸਰਚ ਇੰਜਨ ਹੈ, ਜਿੱਦਾਂ ਚੈਟ ਜੀ ਪੀ ਟੀ ਆ, ਸੇਮ ਏ ਆਈ ਦਾ, ਇਹ ਆਰਟੀਫੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਨਾ। ਉਹ 'ਤੇ ਮੈਂ ਸਰਚ ਮਾਰੀ, ਮੈਂ ਕਿਹਾ ਬਈ ਆ ਮੈਂ ਇੰਨੀ ਮੇਰੀ ਉਮਰ ਆ, ਆਹ ਮੇਰਾ ਬੋਡੀ ਫੈਟ ਪਰਸੈਂਟੇਜ ਆ, ਇੰਨੀ ਮੈਂ ਕੱਟ ਡਾਊਨ ਕਰਨਾ ਚਾਹੁੰਦਾ ਆ, ਤੇ ਮੈਨੂੰ ਇੱਕ ਨਾਰਥ ਇੰਡੀਅਨ ਡਾਈਟ ਪਲਾਨ ਦਿਓ। ਉਹ ਪੂਰਾ ਵਿਦ ਗਰੋਸਰੀ ਲਿਸਟ, ਪੂਰਾ ਚਾਰ ਮੀਲਾਂ ਇੰਟਰਮਿਟੈਂਟ ਫਾਸਟਿੰਗ ਦੇ ਵਿੱਚ ਮੈਂ ਚਾਰ ਮੀਲਾਂ ਉਹਦੀਆਂ ਲੈਣਾ। ਕੁਛ ਵੀ ਸਰਚ ਕਰ ਸਕਦੇ ਆ ਉਹਦੇ ਤੇ, ਜਸਟ ਇਹ ਨੀਗਾ ਕਿ ਇਕੱਲਾ ਡਾਈਟ ਪਲਾਨ ਤੇ ਸੀਮਤ ਆ, ਵਰਕਆਊਟ ਤੇ ਪਲੇ ਸੀਮਤ ਆ, ਕੁਛ ਵੀ। ਮੈਂ ਗੱਲ ਕਰਦਾ ਸੀ Atomic Habits ਹੈ ਨਾ, ਬੁੱਕ ਕਿਤੇ ਵਿੱਚ ਜਦੋਂ ਟਾਈਮ ਬਚਦਾ ਫਿਰ ਮੈਂ ਪੜ੍ਹ ਲੈਂਦਾ ਹੁੰਦਾ। ਐਟੋਮਿਕ ਦਾ ਮਤਲਬ ਕੀ ਆ? ਜਿੱਦਾਂ ਆਪਣੇ ਜਿੱਦਾਂ ਪਾਰਟੀਕਲ ਜਿਹੜਾ ਸਭ ਤੋਂ ਦੁਨੀਆ ਦੀ ਜਿਹੜੀ ਛੋਟੀ ਚੀਜ਼ ਆ ਉਹ ਕਹਿ ਲਓ ਐਟੋਮਿਕ ਆ। ਹੈਬਿਟਸ ਦਾ ਮਤਲਬ ਇਹ ਆ ਕਿ ਛੋਟੀਆਂ ਛੋਟੀਆਂ ਹੈਬਿਟਸ, ਮਤਲਬ ਵੀ ਨਿੱਕੀ ਜਿਹੀ ਕਣ ਵੀ ਜਿਹੜਾ ਉਹ ਵੀ ਮੈਟਰ ਕਰਦਾ ਕਿ ਆਪਾਂ ਆਪਣੇ ਆਪ ਨੂੰ ਜਦੋਂ ਆਪਾਂ ਨਤੀਜੇ ਨਹੀਂ ਮਿਲਦੇ, ਆਪਾਂ ਲੈਟਸ ਸੇ ਆਪਾਂ ਭਾਰ ਘਟਾਉਣ ਦਾ ਇੱਕ ਟਾਰਗੇਟ ਸੈੱਟ ਕੀਤਾ ਹਨਾ, ਬੁੱਕ ਦੇ ਵਿੱਚ ਮੇਨ ਦੇ ਜਿੱਥੇ ਤੱਕ ਹਜੇ ਮੈਂ ਪੜ੍ਹੀ ਇੱਥੇ ਤੱਕ ਇਹ ਦੱਸਿਆ ਗਿਆ ਵੀ ਨਤੀਜਿਆਂ ਤੇ ਫੋਕਸ ਨਾ ਕਰੋ। ਹਾਂ, ਇਹ ਜ਼ਰੂਰ ਆ ਕਿ ਤੁਹਾਡੀ ਦਿਸ਼ਾ ਹੋਣੀ ਚਾਹੀਦੀ ਹੈ, ਤੁਹਾਡਾ ਡਾਇਰੈਕਸ਼ਨ ਹੋਣੀ ਚਾਹੀਦੀ ਹੈ ਕਿ ਆਹ ਮੇਰਾ ਟਾਰਗੇਟ ਆ, I want to achieve this. ਪਰ ਇਹ ਨਹੀਂ ਕਿ ਤੁਸੀਂ ਉਹੀ ਉਹੀ ਕਹਿੰਦਾ ਸੋਚੀ ਜਾਣਾ, ਤੁਸੀਂ ਸਿਸਟਮ ਤੇ ਫੋਕਸ ਕਰੋ। ਸਿਸਟਮ ਕਿਹੜਾ? ਜਿਹੜਾ ਆਪਾਂ ਉਹਨੂੰ ਪਾਉਣਾ, ਕਿੱਦਾਂ ਪਾਉਣਾ ਹੈ, ਉਹਦੇ ਤੇ ਫੋਕਸ ਕਰੋ। ਫੋਰ ਐਗਜ਼ਾਮਪਲ ਭਾਰ ਘਟਾਉਣਾ, that's my target, ਇਹ ਮੇਰਾ ਇਹ ਮੇਰਾ ਨਤੀਜਾ, ਇੱਥੇ ਤੱਕ ਮੈਂ ਪਹੁੰਚਣਾ ਆ, ਇਹ ਮੇਰੀ ਦਿਸ਼ਾ ਆ। ਹੁਣ ਜੇ ਆਪਾਂ ਘਰੇ ਬੈਠੇ ਇਹ ਗੱਲਾਂ ਇਹੀ ਕਰੀ ਜਾਵਾਂਗੇ ਜਾਂ ਮੇਰਾ ਭਾਰ ਘੱਟ ਜਾਵੇ, ਮੇਰਾ ਭਾਰ ਘੱਟ ਜਾਵੇ, ਮੈਂ ਜਾਪ ਕਰਾਂ, ਮੈਂ ਨਹੀਂ ਘਟਣਾ ਨਾ। ਉਹਦੇ ਲਈ ਕੀ ਕਰਨਾ ਪੈਣਾ? Follow system. ਹੁਣ ਸਿਸਟਮ ਫੋਲੋ ਕਰਨ ਦੇ ਲਈ ਆਪਣੀਆਂ ਹੈਬਿਟਸ ਬਦਲਣੀਆਂ ਪੈਣੀਆਂ। ਹੈਬਿਟਸ ਇਹ ਨਹੀਂ ਕਿ ਬਸ ਮੈਂ ਇੱਕ ਦਿਨ ਪਹਿਲਾਂ ਟਾਈਮ ਨਾਲ ਉੱਠ ਪਿਆ ਤੇ ਮੈਂ ਉਹ ਸੈੱਟ ਹੋ ਗਿਆ। Atomic Habits ਬਦਲਣੀਆਂ ਪੈਣੀਆਂ, ਛੋਟੀਆਂ ਛੋਟੀਆਂ ਆਦਤਾਂ ਬਦਲਣੀਆਂ ਪੈਣੀਆਂ, ਜਿਹੜੀਆਂ ਨਿੱਕੀਆਂ ਨਿੱਕੀਆਂ। ਫੋਰ ਐਗਜ਼ਾਮਪਲ ਬੁੱਕ ਦੇ ਵਿੱਚ ਇੱਕ ਐਗਜ਼ਾਮਪਲ ਦਿੱਤੀ ਆ ਬ੍ਰਿਟਿਸ਼ ਓਲੰਪਿਕ ਟੀਮ ਦੀ। ਬ੍ਰਿਟਿਸ਼ ਦੀ ਟੀਮ ਸੀ, ਸਾਈਕਲਿਸਟ ਟੀਮ, ਬਾਈਸਾਈਕਲ ਟੀਮ, ਉਹ ਅਜੇ ਤੱਕ ਓਲੰਪਿਕਸ ਨਹੀਂ ਜਿੱਤੀ ਸੀ।
ਤੇ ਉਹ ਕੋਈ ਉਹਨਾਂ ਨੂੰ ਸਪਾਂਸਰ ਵੀ ਨਹੀਂ ਮਿਲਦੇ ਹੁੰਦੇ ਸੀ। ਕਹਿਣਾ ਵੀ ਇਹ ਜੇ ਅਸੀਂ ਜਿੱਦਾਂ ਕਹਿੰਦੇ ਇੱਦਾਂ ਹੁਣ ਜਿੱਦਾਂ ਆਪਾਂ ਸਪਾਂਸਰ ਕਰਦੇ ਹਾਂ ਨਾ ਕਿਸੇ ਨੂੰ, ਕਿ ਯਾਰ ਕੋਈ ਰਿਸਕ ਨਹੀਂ ਲੈਂਦਾ ਹੁੰਦਾ ਸੀ, ਯਾਰ ਜੇ ਇਹਨਾਂ ਨੂੰ ਸਪਾਂਸਰ ਕਰਾਂਗੇ ਸਾਡੀ ਸੇਲ ਨਾ ਘੱਟ ਜਾਵੇ ਕੋਈ। ਜਿੱਦਾਂ ਹੁਣ ਕਹਿ ਲਓ ਵੀ ਜਿੱਦਾਂ ਆਪਣੇ ਤੰਦੂਲਕਰ ਸੀ, ਸਚਿਨ ਤੇਂਦੁਲਕਰ, ਉਹਨੂੰ ਆਪਣਾ ਬੈਟ ਦੇਣ ਨੂੰ ਕਿੰਨੀ ਦੁਨੀਆ ਤਰਸਦੀ ਹੁੰਦੀ ਸੀ ਕਿ ਸਾਡਾ ਐਮ ਆਰ ਐਫ ਦਾ ਯੂਜ਼ ਕਰ, ਸਾਡਾ ਯੂਜ਼ ਕਰ, ਸੋ that ਕਿ ਉਹਨਾਂ ਦੀ ਵਿਕਰੀ ਹੋਰ ਪਵੇ ਹੋਰ, ਹੈ ਨਾ, ਐਮ ਆਰ ਐਫ ਦੀ ਜੇ ਮਸ਼ਹੂਰੀ ਹੋਰ ਹੋ ਸਕੇ। ਇੱਦਾਂ ਹੀ ਕੋਈ ਉਹਨੂੰ ਸਪੋਰਟ ਨਹੀਂ ਕਰਦਾ ਸੀ ਉਹਨਾਂ ਦੀ ਕੰਪਨੀ ਨੂੰ। ਉਹਨਾਂ ਨੇ ਕੀ ਕੀਤਾ ਕਿ ਇੱਕ ਕੋਚ ਹਾਇਰ ਕੀਤਾ, ਉਹਦਾ ਨਾਂ ਸੀਗਾ ਪਤਾ ਨੀ ਕਿਹੜਾ, ਫੋਰਡ ਕਰਕੇ ਨਾਮ ਇੱਥੇ ਲੱਭ ਜੂਗਾ ਤਾਂ ਮੈਂ ਲਿਖ ਦਿੰਦਾ। ਉਹ ਬੰਦੇ ਨੂੰ ਉਹਨਾਂ ਨੇ ਕਿਹਾ ਕਿ ਤੂੰ ਇਹਨਾਂ ਦਾ ਬਣ ਕੋਚ। ਨਵਾਂ ਕੋਚ ਆ ਗਿਆ। ਉਹਨੇ ਕੀ ਕੀਤਾ ਕਿ ਹਾਂ, ਜਿੱਤਣ ਦਾ ਨਤੀਜਾ ਤਾਂ ਟਾਰਗੇਟ ਜਿੱਤਣਾ ਹੀ ਸੀ, ਬਟ ਉਹਨੇ ਕੀ ਕੀਤਾ, ਆ ਕੇ ਉਹਨਾਂ ਦੀ ਨਿੱਕੀਆਂ ਨਿੱਕੀਆਂ ਚੀਜ਼ਾਂ ਵੀ ਚੇਂਜ ਕਰ ਦਿੱਤੀਆਂ। ਫੋਰ ਐਗਜ਼ਾਮਪਲ, ਉਹ ਕਿੰਨਾ ਚਿਰ ਸਾਈਕਲ ਚਲਾਉਣਗੇ, ਉਹ ਕਿਹੜੀ ਕਾਠੀ ਯੂਜ਼ ਕਰਨਗੇ, ਸੀਟ ਜਿਹੜੀ ਹੁੰਦੀ ਹੈ ਸਾਈਕਲ ਦੀ ਸੀਟ ਨਹੀਂ ਹੁੰਦੀ, ਉਹ ਕਿਹੜੀ ਕਾਠੀ ਯੂਜ਼ ਕਰਨਗੇ ਵੀ ਉਹਨਾਂ ਦੀ ਜਿਹੜੀ ਕੰਫਰਟੇਬਲ ਰਵੇ। ਉਹਨਾਂ ਦੇ ਜਿਹੜੇ ਕੱਪੜੇ ਸੀ ਉਹਨਾਂ ਦੇ ਵਿੱਚ ਹੀਟ ਲਾ ਦਿੱਤੀ ਕ- ਕੱਛਿਆਂ ਦੇ ਵਿੱਚ ਵੀ, ਜਿੱਦਾਂ ਗਰਮ ਰਹਿਣ, ਵੀ ਉਹਨਾਂ ਦੇ ਜਿਹੜੇ ਮਸਲਸ ਆ ਉਹ ਗਰਮ ਰਹਿਣ। ਗਰਮ ਰਹਿਣ ਦੇ ਨਾਲ ਉਹ ਉਹਨਾਂ ਨੂੰ ਬੋ- ਉਹਨਾਂ ਦੀ ਜਿਹੜੀ ਬੋਡੀ ਗਰਮ ਰਹੂਗੀ ਤਾਂ ਮ- ਮਸਲ ਗਰਮ ਰਹਿਣਗੇ ਤਾਂ ਜ਼ਿਆਦਾ ਸਾਈਕਲ ਚਲਾ ਸਕਣਗੇ। ਈਵਨ ਦੋ ਕਿ ਜਿਹੜੀ ਜੈਲ ਵੀ ਸਭ ਤੋਂ ਬੈਸਟ ਜਿਹੜੀ ਮਸਾਜਿੰਗ ਜੈਲ ਉਹ ਉਹਨੇ ਲਈ ਕਿ ਜਿੰਨਾ ਰਿਕਵਰੀ ਜਲਦੀ ਹੋ ਸਕੇ, ਇੰਨੇ ਘੰਟੇ ਦੀ ਸਲੀਪ ਲੈਣੀ ਆ। ਮਤਲਬ ਉਹਨੇ ਨਿੱਕੀਆਂ ਨਿੱਕੀਆਂ ਚੀਜ਼ਾਂ ਵੀ ਉਹਨੇ ਉਹ ਵਿੱਚ ਉਹ ਉਹਨਾਂ 'ਤੇ ਕੰਮ ਕੀਤਾ। ਉਹਨਾਂ 'ਤੇ ਕੰਮ ਕਰਨ ਦੇ ਨਾਲ ਅਗਲੀ ਵਾਰੀ ਉਹ ਬ੍ਰਿਟਿਸ਼ ਟੀਮ ਓਲੰਪਿਕਸ ਦੇ ਵਿੱਚ ਜਿੱਤੀ। ਸੋ ਮੈਂ ਉਹ ਭਾਰ ਵਾਲੀ ਗੱਲ ਤੇ ਵਾਪਸ ਆਉਣਾ ਬਈ ਜਿੱਦਾਂ ਹੁਣ ਆਪਾਂ ਘਰੇ ਬੈਠੇ ਕਹੀਏ ਭਾਰ ਘੱਟ ਜੇ, ਭਾਰ ਘੱਟ ਜੇ, ਤਾਂ ਨਹੀਂ ਘਟਣਾ। ਉਹ ਆਪਾਂ ਨੂੰ ਹੁਣ ਸਿਸਟਮ ਬਦਲਣਾ ਪੈਣਾ। ਸਿਸਟਮ ਕਿੱਦਾਂ ਦਾ? ਸਿਸਟਮ ਕੀ ਆ? ਮੈਂ ਮੈਂ ਸਵੇਰੇ ਉੱਠਿਆ, ਚਾਹ ਪਾਣੀ ਜੇ ਜੋ ਵੀ ਆਪਾਂ diet diet is a part of system, diet ਕੀਤੀ, Gym ਗਏ, ਦੌੜ ਲਾਈ, this is a system. System 'ਤੇ ਕੰਮ ਕੀਤਾ ਦੋ ਮਹੀਨੇ, ਤਿੰਨ ਮਹੀਨੇ, ਉਹ ਭਾਰ ਘੱਟ ਜਾਣਾ, ਟਾਰਗੇਟ ਅਚੀਵ ਹੋ ਜਾਣਾ। ਜੇ ਆਪਾਂ ਇਹ ਇਕੱਲਾ ਟਾਰਗੇਟ 'ਤੇ ਚੀਜ਼ ਦੇਖੀ ਜਾਵਾਂਗੇ, ਇੰਨਾ ਘਟਣਾ ਚਾਹੀਦਾ, ਘਟਣਾ ਚਾਹੀਦਾ, ਇੰਨੇ ਦਿਨਾਂ 'ਚ ਘਟਣਾ ਚਾਹੀਦਾ, ਉਹ ਘਟਣਾ ਨਹੀਂ until we focus on the system. So ਇਹੀ ਸੀ ਬੁੱਕ ਦੇ ਵਿੱਚ, ਆਈ ਮੀਨ ਹਜੇ ਤੱਕ ਸੋ ਫਾਰ ਜਿਹੜਾ ਮੈਂ ਪੜ੍ਹਿਆ, ਵਧੀਆ ਬੁੱਕ ਆ, ਬਹੁਤ ਸੋਹਣੀ, ਮੈਨੂੰ ਤਾਂ ਵਧੀਆ ਲੱਗਦੀ। ਪੰਜਾਬੀ 'ਚ ਪਹਿਲੀ ਵਾਰੀ ਪੜ੍ਹ ਰਿਹਾ ਮੈਂ ਅੱਜ ਤੱਕ, ਨਹੀਂ ਤਾਂ ਇੰਗਲਿਸ਼ ਦੇ ਵਿੱਚ ਹੀ ਉਹ ਬੁੱਕਸ, ਆਡੀਓ ਬੁੱਕਸ ਹੀ ਸੁਣਦਾ ਹੁੰਦਾ ਮੈਂ, ਤੇ ਅੱਜ ਪਹਿਲੀ ਵਾਰੀ ਪੜ੍ਹੀ, ਬਹੁਤ ਵਧੀਆ ਆ। ਤੁਸੀਂ ਵੀ ਲਓ, ਅਮ ਜੇ ਕਿਸੇ ਨੇ ਆਪਣੀ ਲਾਈਫ ਦੇ ਹੈਬਿਟਸ ਚੇਂਜ ਕਰਨੀਆਂ ਆ ਤੇ ਬੁੱਕ ਵਧੀਆ ਆ। ਕੋਈ ਆਪਣੇ ਮਾੜੀਆਂ ਆਦਤਾਂ ਪਈਆਂ ਆ, ਕੋਈ ਚੇਂਜ ਕਰਨੀਆਂ ਆ, ਕੋਈ ਲਾਈਫ ਦੇ ਵਿੱਚ ਕੁਛ ਅਚੀਵ ਕਰਨਾ ਆ, ਵਧੀਆ ਚੀਜ਼ਾਂ, this is the book for you, go for it.
Last load ਆ ਗਿਆ ਜੀ। ਵੈਸੇ ਤਾਂ ਕੰਮ ਤੇ ਕਿਸੇ ਨੂੰ ਨਾਲ ਲੈ ਕੇ ਜਾਣਾ ਅਲਾਊਡ ਨਹੀਂ ਹੈਗਾ, ਬਟ ਡੈਡੀ ਨੂੰ ਮੈਂ ਕਿਹਾ ਸੀ ਵੀ ਤੁਸੀਂ ਆ ਜਾਓ, ਇੱਥੇ ਲੋਕੇਸ਼ਨ ਤੇ ਆ ਜਾਓ, ਤੇ ਫਿਰ ਭਾਬੀ ਤੁਹਾਡੀ ਛੱਡ ਗਈ ਸੀ, ਤਾਂ ਹੁਣ ਡੈਡੀ ਨੂੰ ਨਾਲ ਲੈ ਕੇ ਜਾਂਦੇ ਆ।
ਹਾਂਜੀ।
ਇੱਧਰ ਗੱਡੀ ਕਲਾਸ ਫੋਰ ਵਾਲੀ ਆ ਹਜੇ, ਇੱਧਰ ਇੱਧਰ ਵੱਡਾ ਟਰਾਲਾ ਆ ਦੇਖੋ ਕਲਾਸ ਪੰਜ ਵਾਲਾ ਆ। ਡੈਡੀ ਅੰਦਰ ਨੂੰ ਖਿੱਚਿਆ ਹੈਵੀ ਕਰਵਿੰਗ ਕਰਨ ਆਏ ਅਸੀਂ।
ਇਹ ਹੈਵੀ।
ਡੈਡੀ ਨੂੰ ਨਾਲ ਚੱਕ ਲਿਆ ਹੈਗਾ, ਆ ਜਾਓ ਬਾਹਰੋਂ ਬਾਹਰ ਹੀ ਲਾ ਦਾਂਗੇ। ਲਓ ਜੀ, ਸੀਮੈਂਟ ਹੋ ਗਿਆ ਫਿਨਿਸ਼ ਤੇ ਹੁਣ ਆਪਾਂ ਲੱਗੇ ਆ ਟਰੱਕ ਧੋਣ। ਪਿਛਲੇ ਪਾਸੇ ਪਾਣੀ ਮਾਰ ਲਈਏ। ਡੈਡੀ ਉਹ ਖੜੇ ਆ ਬਾਹਰ। ਡੈਡੀ ਨੇ ਮੈਨੂੰ ਬੈਠੇ ਬੈਠੇ ਨੇ ਸਾਰੀ ਨੌਲੇਜ ਦਿੱਤੀ ਵੀ ਆਲੇ ਦੁਆਲੇ ਜਿਹੜੀਆਂ ਮਸ਼ੀਨਾਂ ਆ, ਜੇਸੀਬੀ ਆ, ਕੋਈ ਹੋਰ ਮਸ਼ੀਨ ਆ, ਲੈਟਰਮ ਬਟਰਮ, ਉਹ ਕਿੰਨੇ ਹਾਰਸ ਪਾਵਰ ਆ, ਕਿੰਨੀ ਉਹਦੇ 'ਚ ਜਾਨ ਆ, ਕਿੰਨੇ ਉਹ ਟਨ ਦੀ ਆ। ਹਾਂ, ਜਿਹੜਾ ਸਾਹਮਣੇ ਇੱਕ ਠੇਲਾ ਜਿਹਾ ਫਿਰਦਾ, ਇਹਨੂੰ ਵੀ ਕਹਿੰਦੇ ਵੀ ਆਹ ਇੰਨੇ ਟਨ ਦਾ ਆ, ਕੈਟ ਦਾ ਇੰਜਣ ਆ ਇਹਦਾ, ਪੱਧਰਾ ਕਰਦੇ ਫਿਰਦੇ ਆ ਇਹ। ਤੇ ਕਹਿੰਦੇ ਮੈਂ ਉਹ ਜਿਹੜੇ ਫਿਲੀਪੀਨੋ ਉਹਨਾਂ ਨਾਲ ਗੱਲ ਕਰਕੇ ਆਉਣਾ ਡੈਡੀ, ਕਿਉਂਕਿ ਬਰੂਨਈ ਰਹੇ ਆ ਤੇ ਉੱਥੇ ਕਾਫੀ ਫਿਲੀਪੀਨੋ ਆ, ਤਾਂ ਉੱਥੇ ਫਿਰ ਸੇਮ ਲੈਂਗੁਏਜ ਬੋਲਦੇ ਆ। ਜਿੱਦਾਂ ਵੈਸੇ ਤਾਂ ਉੱਥੇ ਲੋਕਲ ਲੈਂਗੁਏਜ ਮਲਈ ਆ, ਪਰ ਕਾਫੀ ਫਿਲੀਪੀਨੋ ਹੋਣ ਕਰਕੇ ਡੈਡੀ ਨੂੰ ਥੋੜ੍ਹੀ ਬਹੁਤੀ ਆਉਂਦੀ ਆ ਤਗਾਲੋ, ਜਿਹੜੀ ਫਿਲੀਪੀਨ ਦੇ ਵਿੱਚ ਭਾਸ਼ਾ ਬੋਲਦੇ ਆ। ਡੈਡੀ ਨੇ ਬਣਾ ਲਿਆ ਫਿਲੀਪੀਨੋ ਯਾਰ। ਡੈਡੀ ਇੰਪ੍ਰੈਸ ਕਰਦੇ ਹੋਣੇ ਉਹਨੂੰ ਵੀ ਮੈਂ ਆਹ ਦੇ ਲਾ ਤੇਰੀ ਭਾਸ਼ਾ 'ਚ ਬੋਲਦਾ। ਹਾਂ, ਕਰ ਲਈ ਗੱਲਬਾਤ।
ਹੋਰ ਕਰ ਲਈ। Already talk to him.
ਇਹ ਤਗਾਲੋਸ।
Tagalog also. ਅਭੀ ਵਾਲਾ ਪ੍ਰੋਬਲਮ।
ਡੈਡੀ ਕਹਿੰਦੇ ਉਹਨੂੰ ਮੈਂ ਦੱਸਿਆ ਆਪਣਾ ਨਾਮ ਕੀ ਆ, ਤੇਰਾ ਨਾਮ ਕੀ ਆ, ਤੇ ਮੈਂ ਕਹਿੰਦੇ ਛੁੱਟੀਆਂ ਤੇ ਆਇਆ। ਮੈਂ ਇੰਨਾ ਕੁ ਦੱਸ ਦਿੱਤਾ ਉਹਨੂੰ ਵੀ ਛੁੱਟੀਆਂ ਛੱਟੀਆਂ ਤੇ ਆਇਆ, ਮੈਂ ਰਿਟਾਇਰਡ ਆ, ਹੁਣ ਮੈਂ ਕੰਮ ਨਹੀਂ ਕਰਦਾ। ਉਹ ਕਹਿੰਦਾ ਇਹ ਕੰਮ ਕਰੋ, ਇੱਥੇ ਨਿਊਜ਼ੀਲੈਂਡ 'ਚ ਪੈਸਾ ਬਣਦਾ। ਕਹਿੰਦਾ ਨਹੀਂ, ਮੈਂ ਹੁਣ ਰਿਟਾਇਰਡ ਆ, ਤੇ ਇੱਦਾਂ ਕਹਿੰਦੇ ਮੈਂ ਸਮਝਾ ਆਇਆ ਉਹਨੂੰ। ਹੁਣ ਜਾਂਦੇ ਹੋਏ ਡੈਡੀ ਨੂੰ ਕਰਦੇ ਆ ਡਰੋਪ ਤੇ ਆਪਾਂ ਚੱਲਦੇ ਬੈਕ ਟੂ ਵਰਕ, ਫੇਰ ਚੱਲਦੇ ਆ Gym. ਤੁਹਾਨੂੰ ਚੇਤਾ ਜਿਹੜਾ ਆਪਾਂ ਉੱਦਣ ਜਦੋਂ ਡੈਡੀ ਨੇ ਆਉਣਾ ਸੀ ਇੱਕੀ ਫਰਵਰੀ ਨੂੰ, ਉੱਦਣ ਆਪਾਂ ਆਹ ਸੀਮੈਂਟ ਜਿਹਾ ਛੋਟਾ ਛੋਟਾ ਜਿਹਾ ਸਾਈਡਾਂ ਜਿਹੀਆਂ ਦਾ ਬਣਾ ਕੇ ਆਏ ਸੀ, ਤਾਂ ਹੁਣ ਪੂਰਾ ਰੈਡੀ ਕਰਤਾ। ਦੇਖੋ ਇਹਨਾਂ ਨੇ ਪੂਰੇ ਪਾਤੀ ਸਲੈਬ ਜੀ, ਆਪਾਂ ਆਹ ਬਣਾ ਕੇ ਗਏ ਸੀ, ਪੂਰਾ ਪਾਤਾ, ਦੇਖ ਲਓ ਰੈਡੀ ਕਰਤਾ ਗਾਈਆਂ ਦਾ ਫਾਰਮ। ਕੰਮ ਕਰ ਲਿਆ ਜੀ ਖਤਮ, Gym ਚੱਲਿਆ ਆ, ਡੈਡੀ ਨੂੰ ਲੈਣ ਆਇਆ। ਅੱਜ ਬਣੇ ਆ ਪੂਰੇ Gym ਵਾਲੇ। ਹੂੰ
ਹਾਂ ਓਏ, ਟੀ-ਸ਼ਰਟ ਹੀ ਮੈਂ ਕਿਹਾ ਵੀ ਚੱਲ ਅੱਧੀ ਬਾਂਹ ਦੀ ਪਾ ਲੈਣੀ ਚਾਹੀਦੀ ਆ।
ਬੈਲਟ ਲਾ ਲਓ। ਹਾਂਜੀ, ਆਹ ਨਹੀਂ ਆ ਵਧੀਆ ਸਮਾਂ, ਠੀਕ ਹੈ ਖੁੱਲੀ ਜੀ। ਆ ਸਾਈਕਲ ਚਲਾਉਣਾ ਕਿ ਤੁਰੋਗੇ?
ਨਹੀਂ, ਸਾਈਕਲ ਚਲਾ, ਸਾਈਕਲ ਹੀ ਚਲਾਵਾਂਗੇ ਜੀ।
ਮੈਂ ਕਹਿੰਦਾ ਤੁਰ ਲਈ ਅੱਜ, ਔਖਾ ਜਾਂਦਾ ਅਜੇ ਥੋੜਾ, ਦਸ ਮਿੰਟ ਤੁਰ ਲਿਓ, ਘੱਟ ਤੁਰ ਲਿਓ, ਫੇਰ ਮੁੜ ਕੇ ਸਾਈਕਲ ਚਲਾ ਲਿਓ।
ਤੁਰਿਆ ਔਖਾ ਜਾਂਦਾ ਜੀ। ਹਾਂ, ਕੱਲ ਇੱਕ ਸੌ ਚਾਰ ਕਿੰਨਾ ਸੀ?
ਨਹੀਂ, ਕੱਲ੍ਹ ਇੱਕ ਸੌ ਪੰਜ ਸੀ, ਪਰਸੋਂ ਇੱਕ ਸੌ ਛੇ ਸੀ।
ਪੰਜ ਪੰਜ। ਹਾਂ
ਉਹਦਾ ਮੈਨੂੰ ਲੱਗਦਾ ਇੰਨਾ ਜਲਦੀ ਤਾਂ ਨਹੀਂ ਘਟੂਗਾ, ਪਰ ਤੁਸੀਂ ਇੱਦਾਂ ਨਾ Gym ਜੁਮ ਕਦੀ ਗਏ ਨਹੀਂ ਤੇ ਤੁਹਾਡਾ ਜਲਦੀ ਘਟ ਰਿਹਾ।
ਹਾਂ,
ਤੇ ਖੁਰਾਕ ਦਾ ਫਰਕ ਪੈ ਜਾਂਦਾ ਨਾ ਨਾਲੇ। ਤੇ ਤੁਸੀਂ ਉੱਥੇ ਇੱਦਾਂ ਹੁੰਦਾ ਸੀ ਵੀ ਤਿੰਨ ਟਾਈਮ ਰੋਟੀ, ਦੋ ਟਾਈਮ ਖਾਣਾ ਕਿ ਤਿੰਨ ਟਾਈਮ?
ਦੋ ਟਾਈਮ।
ਤੀਜੇ ਟਾਈਮ ਦੁਪਹਿਰੇ ਕੀ?
ਦੁਪਹਿਰੇ ਉੱਦਾਂ ਹੀ ਅਹ, ਜਾਂ ਚੌਲ ਖਾ ਲੈਣ ਥੋੜ੍ਹੇ, ਜਾਂ ਫਿਰ ਉਹ ਕੀ ਹੁੰਦੀ ਆ, ਮੈਗੀ ਜਾਂ ਸੈਂਡਵਿਚ।
ਚੌਲ ਚਾਲ, ਮੈਗੀ, ਸੈਂਡਵਿਚ। ਉਹ ਚੀਜ਼ ਉਹੀ ਆ ਨਾ ਵੀ ਉਹ ਕਾਰਬ ਹੀ ਆ, ਉਹ ਵੀ ਕਾ ਸਾਰੇ ਕਾਰਬੋਹਾਈਡਰੇਟ ਹੀ ਆ ਉਹ, ਤੇ ਉਹ ਗੱਲ ਬਣਦੀ ਨਹੀਂ।
ਹਾਂ।
ਜਦੋਂ ਆਪਾਂ ਫੈਟ ਘਟਾਉਣੀ ਆ ਉਦੋਂ ਆਪਾਂ ਨੂੰ ਪ੍ਰੋਟੀਨ ਤੇ ਫੈ ਫੈਟ ਜ਼ਿਆਦਾ ਚਾਹੀਦੀ ਆ ਤੇ ਕਾਰਬਸ ਘੱਟ ਚਾਹੀਦੇ ਆ।
ਹੂੰ।
ਆਹ ਤੇ ਕਹਿੰਦੇ ਚੋਬਰ ਆ ਗਿਆ, ਡੋਲਾ ਫਲਾ ਦੇ ਮਾੜਾ ਜਿਹਾ ਫੇਰ। ਹੂੰ, ਕਿੱਦਾਂ ਸੈੱਟ ਆ?
ਠੀਕ ਹੈ ਜਮਾ।
ਕਿੰਨਾ
ਤੇਰੇ ਨਾਲ।
ਆਹ ਤੇ ਜੱਸ ਵੀ ਆਇਆ ਇਧਰੋਂ। ਜੱਸ ਦਾ ਪੂਰਾ ਹੇਅਰ ਸਟਾਈਲ ਚੈੱਕ ਕਰੋ, ਇਹਦਾ ਦਾੜੀ ਸਟਾਈਲ।
ਦਾੜੀ ਛੱਡ ਚੱਕਰ ਇਹਦੀ ਦਾੜੀ।
ਉਹ ਮੇਰੇ ਉਹ ਭਰਾਵਾ ਟ੍ਰੇਨਰ ਨੇ ਕਿਹਾ ਦਾੜੀ ਕੱਟ ਕੇ ਆਉਣੀ ਹੈ। ਐਡੀਟਰ, ਨਕਲੀ ਐਡੀਟਰ।
ਵਧੀਆ।
ਤੈਨੂੰ ਕੀ ਪਤਾ?
ਠੰਡ ਲੱਗਦੀ ਹੈ ਤੈਨੂੰ?
ਨਕਲੀ ਨਕਲੀ ਪਤਾ ਕਿੱਦਾਂ ਆ?
ਹੈ, ਠੰਡ
ਹੂੰ।
ਜਿਹੜੇ ਅਸਲ ਜਿਹੜੇ ਅਸਲੀ ਹੁੰਦਾ ਉਹ ਇਦਾਂ ਜਾਂਦਾ ਉੱਪਰ।
ਲੱਗਦੀ ਹੈ? ਮਨਦੀਪ ਆ ਇਹ।
ਤੇ ਤਾਂ ਵਧੀਆ।
ਕਹਿੰਦਾ ਆਸ਼ੀਰਵਾਦ ਲੈਣਾ ਬਾਪੂ ਦਾ, ਫੇਰ ਕਹਿੰਦਾ ਫੇਰ ਸ਼ੁਰੂ ਕਰਨਾ ਜਿਮ।
ਜੋ ਫਿਰ ਆਸ਼ੀਰਵਾਦ ਲਵਾਂ ਸਟਾਰਟ ਕਰਨਾ।
ਜ਼ਰੂਰ ਜ਼ਰੂਰ ਜੀ, ਜ਼ਰੂਰ।
ਹਾਂ ਚਲ ਆ ਜਾ ਫੇਰ। ਚੰਗਾ ਆਉਂਦੇ, ਖਿੱਚ ਕੇ ਚਲਾਓ ਮਾੜਾ ਜਿਹਾ ਫੇਰ, ਸਪੀਡ ਘਟਾ ਲਈ ਤੁਸੀਂ।
ਹਾਂ, ਇਹ ਤਾਂ ਨਹੀਂ, ਫਿਰ ਬੰਦ ਹੋ ਗਈ ਆਪੇ ਹੀ।
ਆਹ ਅੱਛਾ,
ਫਿਰ ਇਹਨੂੰ ਦੱਬਿਆ, ਦੋ ਕਿਲੋਮੀਟਰ ਤੋਂ ਲੰਘ ਗਿਆ ਇਹ।
ਆ ਜਿਹੜਾ ਜੇ ਬੰਦ ਕਰ ਦੋਗੇ ਨਾ ਫੇਰ ਹੌਲੀ ਹੋ ਜੂਗੀ ਸਪੀਡ। ਫੇਰ
ਪੱਖਾ ਚੱਲਣਾ ਚਾਹੀਦਾ, ਪੱਖਾ ਪੱਖਾ ਨਹੀਂ ਚੱਲਦਾ।
ਆਪੇ ਚੱਲ।
ਪੱਖਾ ਬੰਦ ਹੋਇਆ, ਪੱਖਾ ਬੰਦ ਆ। ਚੱਲ ਕੋਈ ਨਾ ਕੋਈ ਨਾ।
ਇਹਦੇ ਪਸੀਨਾ ਨਿਕਲਦੇ ਨਿਕਲਦੇ ਪਸੀਨਾ।
ਹੈ ਅੱਜ ਫੇਰ ਸੋਚ ਰਿਹਾ Gym ਜਾਣਾ ਕਿ ਨਹੀਂ ਜਾਣਾ। ਜੇ ਬਾਪੂ Gym ਲਾ ਸਕਦਾ, ਜੇ ਮੈਂ ਕੰਮ ਤੋਂ ਬਾਅਦ ਦਸ ਘੰਟੇ ਦੀ ਸ਼ਿਫਟ ਤੋਂ ਬਾਅਦ Gym ਲਾ ਸਕਦਾ, ਤੁਹਾਨੂੰ ਕੀ ਹੋਇਆ? ਅੱਜ ਅੱਪਰ ਬਾਡੀ ਪੁਸ਼ ਵਰਕਆਊਟ ਲੱਗ ਰਿਹਾ।
ਲੈ ਕੇ ਲਈ ਇਹਨੇ ਟੀ-ਸ਼ਰਟ, ਵੀਡੀਓ ਬਣਵਾਈ ਜਾਂਦਾ ਅੱਜ।
ਵੀਡੀਓ ਤੇਰੀ ਬਣਾਊਗਾ। ਆਇਆ ਇੱਧਰ ਬੈਠ।
ਮੇਰੀ ਬਣਾ ਲੈ, ਮੈਂ ਫੇਕ ਮੈਂ ਕਿਹੜਾ ਨਵੀਂ ਲਈ।
ਚੱਲ ਚੱਲ ਲਾ ਫੇਰ, ਲਾ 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 ਫੇਰ।
ਤੇ ਦਾੜੀ ਤਾਂ ਕੱਟੀ ਆ।
ਹੈਂ,
ਉਹ ਤੇ ਦਾੜੀ ਤਾਂ ਕੱਟੀ ਆ ਭਈਆ, ਕੱਟ ਲਵਾਈ ਫਿਰ ਦਾੜੀ ਤੇ।
ਆਪਣੀ ਬੋਡੀ ਆਪਣਾ ਮੰਦਰ ਹੈ, ਇਹਨੂੰ ਫਿੱਟ ਰੱਖਣਾ ਆਪਣਾ ਫਰਜ਼ ਬਣਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਹਜ਼ਾਰ ਸੋਲਾਂ ਅੰਗ ਦੇ ਵਿੱਚ ਲਿਖਿਆ ਹੋਇਆ ਕਿ ਇਹ ਸਰੀਰ ਮੰਦਰ ਹੈ, ਨਾਲੇ ਘਰ ਹੈ ਧਰਮ ਦਾ। Gym ਜਾਣ ਦੇ ਨਾਲ, ਵਰਕਆਊਟ ਕਰਨ ਦੇ ਨਾਲ, ਸੋਸ਼ਲ ਹੋਣ ਦੇ ਨਾਲ, ਕੌਨਫੀਡੈਂਸ ਦੇ ਨਾਲ ਨਾਲ ਦਿਮਾਗ ਵੀ ਸੈੱਟ ਰਹਿੰਦਾ, ਨਾਲੇ ਸਰੀਰ ਸੈੱਟ ਰਹਿੰਦਾ। Healthy body, healthy mind.
ਹਾਂ, ਖਾਇਆ ਪੀਆ ਕਰੋ, ਸਿਹਤ ਦਾ ਖਿਆਲ ਰੱਖੋ ਔਰ ਐਕਸਰਸਾਈਜ਼ ਵੀ ਕਰਿਆ ਕਰੋ। ਜ਼ਿੰਦਗੀ ਜਿੰਦਾਬਾਦ।